ਸਾਡਾ ਉਹ ਬੜਾ ਨੌਜਵਾਨ ਹੋਣਹਾਰ ਸਾਡਾ ਛੋਟਾ ਵੀਰ ਸੀਗਾ, ਇੰਡਸਟਰੀ 'ਚ ਜਿਹਨੇ ਬੜਾ ਚੰਗਾ ਨਾਂ ਕਮਾਇਆ, ਇੰਡਸਟਰੀ ਨੂੰ ਬੜੀ ਲੋੜ ਸੀ ਉਹਦੀ, ਉਹ ਸਾਡੇ 'ਚ ਨਹੀਂ ਰਹੇ। ਲੱਖਾਂ ਲੋਕਾਂ ਨੇ ਉਹਦੀ ਅਰਦਾਸਾਂ ਦੁਆਵਾਂ ਕੀਤੀਆਂ, ਜਿਹੜੇ ਲੋਕ ਉਹਨੂੰ ਕਦੇ ਜ਼ਿੰਦਗੀ 'ਚ ਨਹੀਂ ਮਿਲੇ ਉਹਨਾਂ ਲੋਕਾਂ ਨੇ ਵੀ ਦੁਆਵਾਂ ਕੀਤੀਆਂ। ਬੜਾ ਸੁਭਾਵਨਾ ਭਰਪੂਰ ਨੌਜਵਾਨ ਸੀਗਾ। ਸਾਡੀ ਇੰਡਸਟਰੀ ਨੂੰ, ਉਹਦੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਉਹਦੀ ਬਹੁਤ ਲੋੜ ਸੀ। ਚਾਹੇ ਉਹ ਬੈਠਾ ਵੀ ਰਹਿੰਦਾ ਆਪਣੇ ਪਰਿਵਾਰ 'ਚ, ਇਹੀ ਸਾਡੇ ਲਈ ਮੈਂ ਸਮਝਦਾ ਕਿ ਬੜੀ ਸਕੂਨ ਵਾਲੀ ਗੱਲ ਸੀਗੀ। ਪਰ ਨਹੀਂ ਹੋਇਆ, ਕਿਸੇ ਦੀਆਂ ਅਰਦਾਸਾਂ ਕੰਮ ਨਹੀਂ ਕੀਤੀਆਂ, ਦੁਆਵਾਂ ਕੰਮ ਨਹੀਂ ਕੀਤੀਆਂ, ਕਲੈਣੀ ਮੌਤ ਨੇ ਆ ਕੇ ਸਾਡੇ ਕੋਲੋਂ ਸਾਡਾ ਛੋਟਾ ਵੀਰ ਖੋਹ ਲਿਆ। ਮੈਂ ਇੱਕ ਮੀਡੀਆ ਨੂੰ ਬੇਨਤੀ ਕਰਦਾ ਕਿ ਜਦੋਂ ਤੋਂ ਇਹ ਖਬਰ ਆਈ ਹੈ, ਉਹਦਾ ਪਿੰਡ ਪੋਨਾ ਹੈ ਲੁਧਿਆਣੇ ਤੋਂ ਟੱਪ ਕੇ, ਅੱਜ ਘਰ ਘਰ ਚ ਅਸੀਂ ਜਿਹੜੇ ਸਾਡੇ ਬੰਦੇ ਮੋਬਾਈਲ ਲੈ ਕੇ ਪੁੱਛ ਰਹੇ ਹਾਂ ਕਿ ਤੁਹਾਨੂੰ ਕੀ ਮਹਿਸੂਸ ਹੋਇਆ, ਕਿਰਪਾ ਕਰਕੇ ਇਹੋ ਜਿਹੀ ਰਿਪੋਰਟਿੰਗ ਨਾ ਕਰੋ। ਸਾਨੂੰ ਦੁੱਖ ਹੈ, ਸਾਰਿਆਂ ਨੂੰ ਦੁੱਖ ਹੈ, ਇਹ ਘੜੀ ਕਿਸੇ ਤੇ ਵੀ ਆ ਸਕਦੀ ਹੈ। ਆਪਾਂ ਇੱਕ ਇਹੋ ਜਿਹੇ ਦੁੱਖ 'ਚ ਇੱਕ ਦੂਜੇ ਦੇ ਨਾਲ ਖੜੀਏ। ਕਿਰਪਾ ਕਰਕੇ ਕਿਸੇ ਨੂੰ ਆਪਾਂ ਏਦਾਂ ਮਜ਼ਾਕ ਦਾ ਪਾਤਰ ਨਾ ਬਣਾਈਏ ਵੀ ਆਪਾਂ ਇੱਕ ਦੂਜੇ ਨੂੰ ਪੁੱਛੀਏ ਕਿ ਤੁਹਾਨੂੰ ਕੀ ਮਹਿਸੂਸ ਹੋ ਰਿਹਾ, ਤੁਹਾਨੂੰ ਕੀ ਮਹਿਸੂਸ ਹੋ ਰਿਹਾ। ਬੜੀ ਦੁੱਖ ਦੀ ਘੜੀ ਹੈ ਜੀ। ਮੀਡੀਆ ਬਹੁਤ ਚੰਗੀ ਰਿਪੋਰਟਿੰਗ ਕਰਦਾ ਰਿਹਾ, ਪਰ ਹੁਣ ਵੀ ਆਪਾਂ ਨੂੰ ਇਹੋ ਜਿਹੇ ਮੌਕਿਆਂ ਦੇ ਉੱਤੇ ਆਪਣੀ ਸਹੀ ਰਿਪੋਰਟਿੰਗ ਕਰਨੀ ਚਾਹੀਦੀ ਹੈ।
ਜਿਸ ਪਰਿਵਾਰ ਨੂੰ ਮਿਲ ਕੇ ਆਏ ਹੋ, ਸੰਸਕਾਰ ਕਦੋਂ ਹੈ?
ਕੱਲ ਸੰਸਕਾਰ ਦੀ ਪਰਿਵਾਰ ਸਲਾਹ ਕਰ ਰਿਹਾ ਜੀ, ਕੱਲ ਸੰਸਕਾਰ ਕਰਾਂਗੇ। ਅੱਜ ਇਹਨੂੰ ਘਰ ਲੈ ਕੇ ਜਾਵਾਂਗੇ, ਉਹ ਤੋਂ ਬਾਅਦ ਪਿੰਡ ਲੈ ਕੇ ਜਾਵਾਂਗੇ, ਉਹ ਜੱਦੀ ਪਿੰਡ ਹੈ ਜੀ ਉਹਨਾਂ, ਉੱਥੇ ਲੈ ਕੇ ਜਾਵਾਂਗੇ।